ਕਿਸੇ ਪੀਰ ਨੂੰ ਧਿਆ ਲਿਆ ਕਰ, ਚੁੰਨੀ ਸਿਰ ਉੱਤੇ ਪਾ ਲਿਆ ਕਰ। ਨੀ ਤੂੰ ਜਦੋਂ ਵੀ ਤਿਆਰ ਹੁੰਨੀ ਏ, ਐਵੇਂ ਨਹੀਂ ਬੇਟਾ, ਨੀ ਤੂੰ ਜਦੋਂ ਵੀ ਤਿਆਰ ਹੁੰਨੀ ਏ, ਦੋ ਦੰਦਾਂ ਤੋਂ ਬਗੈਰ ਹੁੰਨੀ ਏ। ਆ ਇੱਕ ਹੋਰ ਆ ਗਈ ਮੀਂਗਣ ਜੀ, ਆ ਦੇਖ ਲੋ ਲੈ। ਅਸੀਂ ਆ ਉਮਰ 'ਚ ਸਾਨੂੰ ਰਿਸ਼ਤੇਦਾਰ ਪੁੱਛਦੇ ਵੀ ਦੰਦ ਤੇਰੇ ਚੂਹਾ ਲੈ ਗਿਆ, ਤੇ ਅੱਜ ਕੱਲ੍ਹ ਦੀਆਂ ਕੁੜੀਆਂ ਦੇਖ ਲੋ ਲੈ, ਇਹ ਕਰਦੀਆਂ ਨੇ ਆਸ਼ਕੀ। ਪੁੱਤ, ਦੰਦ ਤਾਂ ਆ ਲੈਣ ਦੇ ਹਜੇ, ਪੀਰ ਨੂੰ ਕਿਹਾ ਕਰ ਮੇਰੇ ਦੰਦ ਦੇ ਦੇ। ਦੇਖ ਕਿਵੇਂ ਲੱਗੀ ਐ ਕਰਨ। ਤੂੰ ਜਦੋਂ ਵੀ ਚੁੰਨੀ ਦੇਖ ਤਾਂ ਲੈ, ਹਾਏ ਓ ਰੱਬਾ ਮੇਰਿਆ, ਜਿਵੇਂ ਕੋਈ ਸਿਆਣੀ ਬੁੜੀ ਨਹੀਂ ਹੁੰਦੀ ਹੈਗੀ। ਪੁੱਤ ਪੜ੍ਹ ਲੈ, ਪੀਰ ਨੂੰ ਫੇਰ ਧਿਆ ਲਈਂ, ਠੀਕ ਹੈ ਨਾ? ਆ ਆਸ਼ਕੀਆਂ ਫੇਰ ਕਰ ਲਿਓ, ਪਹਿਲਾਂ ਦੰਦ ਤਾਂ ਨਿਕਲ ਕੇ ਆ ਜਾਣਗੇ। ਕਰਦੀ ਦੇਖੀ ਐ ਮੀਂਗਣ ਜੀ, ਕਿਸੇ ਪੀਰ ਨੂੰ ਧਿਆ ਲਿਆ ਕਰ। ਲੈ ਤੈਨੂੰ ਨਜ਼ਰ, ਖੜ ਜਾ ਤੈਨੂੰ ਮੈਂ ਨਜ਼ਰ। ਆ ਫੜਾ ਮੇਰੀ ਚੱਪਲ, ਆ ਦੀਂਹਦੀ ਆ। ਜਿਹੜੇ ਚਾਰ ਪੰਜ ਦੰਦ ਹੋਰ ਨੇ ਨਾ, ਉਹ ਵੀ ਕੱਢ ਦੂੰ ਮੈਂ।